ਅਸੀਂ ਉਰੇ ਲੰਬੇ ਸਮੇਂ ਤੋਂ ਸੇਵਾ ਕਰਦੇ ਹਾਂ। ਹਰ ਵਾਰੀ ਅਸੀਂ ਹਰ ਸਾਲ ਆਉਂਦੇ ਹਾਂ, ਉਰੇ ਦਾਨ ਮੰਗਦੇ ਹਾਂ ਵੀ ਇਹਦੀ ਉਸਾਰੀ ਵਾਸਤੇ। ਇਹ ਉਸਾਰੀ ਵਾਸਤੇ ਦਾਨ ਤਾਂ ਮੰਗਦੇ, ਇਹ ਹੈਗਾ ਨਗਰ ਖੇੜਾ ਭਵਾਨੀਗੜ੍ਹ ਦਾ। ਇਹਨੂੰ ਇਕੱਲਾ ਭਵਾਨੀਗੜ੍ਹ ਨਹੀਂ ਮੰਨਦਾ ਜੀ, ਇਹਨੂੰ ਆਲੋਵਰਖ ਤੋਂ, ਮਾਝੀ ਤੋਂ, ਉਹ ਪਿੰਡ ਵੀ ਆਉਂਦੇ ਨੇ ਉਰੇ। ਉਹ ਵੀ ਉਰੇ ਆ ਕੇ ਆਪਦੀ ਇੱਛਾ ਪੂਰੀ ਕਰਦੇ ਨੇ। ਸਾਡਾ ਨਗਰ ਖੇੜਾ ਹੈ। ਉਰੇ ਕੋਈ ਹਿੰਦੂ, ਕੋਈ ਮੁਸਲਮਾਨ, ਸਾਡੇ ਦੇਸ਼ 'ਚ ਕੋਈ ਨਹੀਂ, ਹਰ ਇੱਕ ਸਾਡਾ ਭੈਣ ਭਾਈ ਉਰੇ ਆਉਂਦਾ ਹੈ, ਜਿੰਨੀ ਕੁ ਸਰਦੀ ਸੇਵਾ ਕਰਦਾ ਹੈ। ਪਰ ਮੈਨੂੰ ਇੱਕ ਦੁੱਖ ਥੋੜ੍ਹਾ ਜਿਹਾ ਜ਼ਰੂਰ ਹੈ। ਮੈਂ ਹੋਰ ਥਾਂ ਬਹੁਤ ਨਗਰ ਦੇਖਿਆ, ਗੂਗਾ ਮਾੜੀਆਂ ਬੜੀਆਂ ਬੜੀਆਂ ਨੇ, ਪਰ ਜਿੰਨੇ ਚਿਰ ਤੋਂ ਅਸੀਂ ਦਾਨ ਮੰਗਦੇ, ਸਾਨੂੰ ਦਾਨ ਨਹੀਂ ਦਿੰਦੇ ਲੋਕ। ਇਹ ਸਾਡੇ 'ਚ ਘਾਟ ਹੈ, ਕਿਉਂਕਿ ਜਿਵੇਂ ਅਸੀਂ ਆਪਦਾ ਘਰ ਸਮਾਰਦੇ ਹਾਂ, ਇਹ ਸਾਡਾ ਮੁੱਢੜਾ ਘਰ ਹੈ, ਸਾਡੇ ਪੁਰਖੀ ਜਗ੍ਹਾ ਹੈ। ਗੂਗਾ ਜਾਹਰ ਪੀਰ ਜੋ ਜਿਉਂਦੇ ਸਮਾਏ ਨੇ ਔਰ ਇਹ ਗੋਰਖਨਾਥ ਮਹਾਰਾਜ ਜੀ ਦੇ ਚੇਲੇ ਨੇ। ਔਰ ਗੋਰਖਨਾਥ ਮਹਾਰਾਜ ਜੀ ਦਾ ਇੱਕ ਗੁਰ ਭਾਈ ਮਸੰਦਰਨਾਥ, ਔਗੜਨਾਥ ਦਾਨੀ ਆਹ ਜਿਹੜੇ ਬੈਠੇ ਨੇ, ਦੇਖੋ ਸਾਰੇ ਜਿਹੜੇ ਬੈਠੇ ਨੇ, ਇਹ ਸਾਰੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਵਾਸਤੇ ਉਰੇ ਆਏ ਨੇ। ਔਰ ਕਹਿੰਦੇ ਜੋ ਵੀ ਉਰੇ ਮੰਗਦਾ ਹੈ, ਉਹ ਹਰ ਇੱਕ ਇੱਥੇ ਪੂਰਾ ਹੁੰਦੀ ਹੈ, ਸੁੱਖ ਪੂਰੀ ਹੁੰਦੀ ਹੈ। ਕਹਿੰਦੇ ਜੈਸੀ ਆਸ ਜੈਸੀ ਮੁਰਾਦ। ਮੈਂ ਸ਼ਹਿਰ ਨੂੰ ਬੇਨਤੀ ਕਰੂੰਗਾ ਵੀ ਅਸੀਂ ਵੀ ਦੇਖੋ ਦਿਹਾੜੀਦਾਰ ਬੰਦੇ, ਅਸੀਂ ਕਿਹੜਾ ਕੋਈ ਰੋਜ਼ ਦਿਹਾੜੀ ਲੈਣੀ ਹੈ। ਇਹ ਵੀ ਸਮਾਂ ਕੱਢਦੇ ਨੇ, ਰੋਜ਼ ਫਿਰਦੇ ਨੇ, ਨਿਸ਼ਾਨ ਲਈ ਫਿਰਦੇ ਨੇ। ਇਹ ਤਾਂ ਲਈ ਫਿਰਦੇ ਨੇ ਕਿ ਸਾਡੇ ਜੋ ਪੰਜਾਬ ਦੀ ਪਰੰਪਰਾ, ਭਾਰਤ ਦੀ ਪਰੰਪਰਾ ਹੈ, ਅਗਰ ਸਾਨੂੰ ਇਹਨਾਂ ਬਾਰੇ ਜਾਣਕਾਰੀ ਹੋਊਗੀ ਤਾਂ ਸਾਡੇ ਜਿਹੜੇ ਨਸ਼ਾ ਹੈ ਜੋ ਅੱਜ ਵੱਧ ਰਿਹਾ ਹੈ, ਉਹ ਤੋਂ ਲੋਕ ਦੂਰ ਵੀ ਹੋਣਗੇ। ਜੋ ਅਸੀਂ ਕਿਸੇ ਨੂੰ ਮਾੜੀ ਜਿਹੀ ਕੋਈ ਗੱਲ ਕਹਿੰਦੇ ਹਾਂ, ਬੰਦਾ ਭੜਕ ਜਾਂਦਾ ਹੈ, ਹਰੇਕ ਟੈਨਸ਼ਨ ਦੇ ਵਿੱਚ ਹੈ।
ਅੱਛਾ ਬਾਬਾ ਜੀ, ਅੰਦਰ ਮੈਂ ਇੱਕ ਮੂਰਤੀ ਦੇਖ ਰਿਹਾ ਸੀ, ਕਿਹਨਾਂ ਦੀ ਮੂਰਤੀ ਹੈ ਜਿਹੜੀ ਇੱਧਰ ਬਾਹਰ ਸਥਾਪਿਤ ਕੀਤੀ ਹੈ?
ਉਹ ਗੋਰਖਨਾਥ ਦੀ ਮੂਰਤੀ ਹੈ ਜੀ, ਗੋਰਖਨਾਥ ਭਗਵਾਨ ਹੈ। ਉਹਨਾਂ ਨੇ ਗੁੱਗੇ ਦੀ ਮਾਂ ਹੈ ਜੋ ਉਹਨਾਂ ਨੂੰ ਵਰਦਾਨ ਦਿੱਤੇ।
ਅੱਛਾ ਬਾਬਾ ਜੀ, ਦੱਸ ਸਕਦੇ ਹੋ ਕਿ ਅੱਜ ਇਹ ਦਿਨ ਹੈ ਜਿਹੜਾ ਗੁੱਗਾ ਜੀ ਦਾ, ਉਹ ਕਿਉਂ ਮਨਾਇਆ ਜਾਂਦਾ ਹੈ?
ਇਹ ਗੂਗਾ ਮਾੜੀ ਦਾ ਜਿਹੜਾ ਦਿਨ ਹੈ ਜਿਹੜਾ, ਇਹ ਅੱਜ ਨੌਮੀ ਹੈ ਜੀ। ਜਿੰਨੀ ਕਿ ਮੈਨੂੰ ਜਾਣਕਾਰੀ ਨੌਮੀ ਹੈ। ਅਸੀਂ ਬਚਪਨ ਤੋਂ ਉਰੇ ਆਉਂਦੇ, ਹੁਣ ਤਾਂ ਜਿਉਂ ਜਿਉਂ ਅੱਗੋਂ ਮਤਲਬ ਕਿ ਦੁਨੀਆ ਵਧੀ ਜਾਂਦੀ ਹੈ। ਅੱਗੇ ਤਾਂ ਉਰੇ ਘੋਲ ਹੁੰਦੇ ਸੀ, ਹਰ ਸਾਲ ਹੁੰਦੇ ਸੀ ਟਰੱਕ, ਤੁਸੀਂ ਵੀ ਦੇਖੇ ਨੇ। ਹੁਣ ਜਿਹੜੇ ਸਾਡੇ ਲੋਕ ਨੇ, ਉਹ ਸਾਨੂੰ ਪਛਾੜੀ ਹੋ ਰਹੀ ਹੈ ਕਿ ਉਹ ਸਾਨੂੰ ਇਤਿਹਾਸ ਨਹੀਂ ਦੱਸਦੇ। ਜੇ ਸਾਨੂੰ ਇਤਿਹਾਸ ਦਾ ਪਤਾ ਹੋਊ ਤਾਂ ਹੀ ਸਾਨੂੰ ਪਤਾ ਲੱਗੂ ਨਾ। ਦਵਾਈ ਦਵਾਈ ਕਰਦੇ ਜੇ ਖਾਵਾਂਗੇ ਅਸਰ ਹੋਊ। ਇਹ ਨੌਮੀ ਤਾਂ ਮਨਾਈ ਜਾਂਦੀ ਹੈ ਕਿ ਉਰੇ ਗੂਗਾ ਜਾਹਰ ਪੀਰ।